ਸੰਗਤ ਨੂੰ ਤੁਹਾਡੇ ਰਾਹੀਂ ਇੱਕੋ ਹੀ ਸੰਦੇਸ਼, ਸਾਕਸ਼ਾਤ ਭਗਵਾਨ ਵਿਰਾਜਮਾਨ ਹੋ ਚੁੱਕੇ ਹੈ। ਸਾਕਸ਼ਾਤ ਦਰਸ਼ਨ ਦੇਣ ਲਈ, ਤੁਹਾਡੇ ਦੁੱਖ ਹਰਨ ਲਈ ਤੇ ਸੁੱਖਾਂ ਦੀ ਬਰਸਾਤ ਕਰਨ ਲਈ ਤੁਹਾਡੇ ਕੋਲ ਇੱਥੇ ਸਾਕਸ਼ਾਤ ਰਾਜਾ ਕੇ ਦਰਬਾਰ 'ਚ ਭਗਵਾਨ ਵਿਰਾਜਮਾਨ ਹੋ ਚੁੱਕੇ ਹੈ। ਤੁਸੀਂ ਸਾਰੇ 7 ਤੋਂ 17 ਤਰੀਕ ਤੱਕ ਤੁਸੀਂ ਦਰਸ਼ਨ ਦਿਓ, ਗਣਪਤੀ ਬੱਪਾ ਜੀ ਦਾ ਆਸ਼ੀਰਵਾਦ ਲਓ। ਗਣਪਤੀ ਬੱਪਾ ਜੀ ਦਾ ਆਸ਼ੀਰਵਾਦ ਲੈਣ ਲਈ ਜ਼ਰੂਰ ਆਓ ਜੀ। ਰਾਜਾ ਕੇ ਦਰਬਾਰ ਦੀ ਸਾਰੀ ਟੀਮ ਤੁਹਾਡਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਨਿਮੰਤਰਣ ਹੈ ਤੁਹਾਡੇ ਰਾਹੀਂ ਕਿ ਤੁਸੀਂ ਸਪਰਿਵਾਰ ਦਰਸ਼ਨ ਕਰਨ ਲਈ ਜ਼ਰੂਰ ਆਓ। ਕੱਲ੍ਹ ਜਿਹੜਾ ਪ੍ਰੋਗਰਾਮ ਹੈ, ਕੱਲ੍ਹ ਸਵੇਰੇ ਸੁੰਦਰਕਾਂਡ ਦਾ ਪਾਠ ਸੁਨੀਲ ਰਾਵਤ ਜੀ ਦੁਆਰਾ ਤੇ ਰਾਤ ਨੂੰ ਅਸ਼ੂ ਲਾਹੌਰੀਆ ਐਂਡ ਪਾਰਟੀ ਤੇ ਰਾਤ ਨੂੰ ਮਹਾਆਰਤੀ ਜਿਹੜੀ ਹੋਈ ਜਾਏਗੀ ਤੇ ਮਹਾਕਾਲ ਜੀ ਦਾ ਵਿਸ਼ਾਲ ਸਰੂਪ ਗਣਪਤੀ ਬੱਪਾ ਜੀ ਦੇ ਪੰਡਾਲ 'ਚ ਆਏਗਾ।
ਰਾਜਾ ਦੇ ਦਰਬਾਰ ਵੱਲੋਂ ਆਪਣਾ ਤੁਲਸੀ ਦੇ ਪੌਦੇ ਵੀ ਵੰਡੇ ਗਏ, ਉਹਨਾਂ ਪੌਦੇ ਬਾਰੇ?
ਦੇਖੋ, ਸਾਡੇ ਇੱਕ ਬੱਬੂ ਜੀ ਹੈਗੇ ਦਸ਼ਮੇਸ਼ ਪ੍ਰਾਪਰਟੀ ਵਾਲਾ, ਉਹਨਾਂ ਨੇ ਇੱਕ ਲਿਆ ਪ੍ਰਣ ਕਿ ਵਾਤਾਵਰਣ ਨੂੰ ਸੁਚਾਰੂ ਰੂਪ 'ਚ ਚਲਾਉਣ ਲਈ ਜਿੰਨੇ ਕੁ ਅੱਜ ਸਾਨੂੰ ਲੋੜ ਹੈ ਵੱਧ ਤੋਂ ਵੱਧ ਪੌਦਿਆਂ ਦਾ, ਜਿਹਦੇ ਨਾਲ ਧਰਮ ਦਾ ਵੀ ਕੰਮ ਹੋਏਗਾ, ਨਾਲ ਵਾਤਾਵਰਣ ਦੀ ਸ਼ੁੱਧੀ ਹੋਏਗੀ। ਅੱਜ 200 ਤੋਂ ਵੱਧ ਬੂਟੇ ਜਿਹੜੇ ਕਿ ਤੁਲਸੀ ਮਾਤਾ ਦੇ ਤੇ ਉਹ ਵੰਡੇ ਗਏ ਹੈ। ਇਸੇ ਤਰ੍ਹਾਂ ਹੀ ਕੱਲ੍ਹ ਫਲਾਹਾਰ, ਕੋਈ ਕਿਸੇ ਤਰੀਕ ਦਾ ਮਤਲਬ ਦਵਾਈਆਂ ਵਾਲਾ, ਕੋਸ਼ਿਸ਼ ਹੋਏਗੀ ਹਰ ਤਰ੍ਹਾਂ ਦੇ ਬੂਟੇ ਇੱਥੋਂ ਵੰਡੇ ਜਾਣ। ਗਣਪਤੀ ਬੱਪਾ ਮੋਰਿਆ! ਗਣਪਤੀ ਬੱਪਾ ਮੋਰਿਆ!
ਰਾਜਾ ਦਾ ਦਰਬਾਰ, ਇਸਕੀ ਅਪਾਰ।
ਮਹਿਮਾ
ਰਾਜਾ ਕਾ ਦਰਬਾਰ,
ਮਹਿਮਾ ਇਸਕੀ ਅਪਰੰਪਾਰ।
ਰਾਜਾ ਕਾ ਦਰਬਾਰ,
ਮਹਿਮਾ ਇਸਕੀ ਅਪਰੰਪਾਰ।
ਰਾਜਾ
ਗਣਪਤੀ ਬੱਪਾ ਮੋਰਿਆ! ਗਣਪਤੀ ਬੱਪਾ
ਮੋਰਿਆ! ਅੱਜ ਗਣਪਤੀ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ। ਇੰਨੀ ਸੰਗਤ ਸੀ ਅੱਜ, ਇੰਨੀ ਸੰਗਤ ਸੀ ਕਿ ਸਾਨੂੰ ਇੰਨੀ ਖੁਸ਼ੀ ਹੋਈ ਕਿ ਰਿੱਧੀ ਸਿੱਧੀ ਦੇ ਮਾਲਕ ਗਣਪਤੀ ਮਹਾਰਾਜ ਜੀ ਨੇ ਆਪਣੇ ਚਰਨਾਂ 'ਚ ਬੁਲਾ ਕੇ ਹਰ ਇੱਕ ਨੂੰ ਖੁੱਲ੍ਹੇ ਦਰਸ਼ਨ ਦਿੱਤੇ। ਜਿਹੜਾ ਸਾਡਾ ਸਵੇਰੇ ਪ੍ਰਥਮ ਦਰਸ਼ਨ ਦਾ ਪ੍ਰੋਗਰਾਮ ਹੋਇਆ ਸੀ, ਸ਼ਾਇਦ ਲੁਧਿਆਣੇ 'ਚ ਜਾਂ ਪੰਜਾਬ 'ਚੋਂ ਕਿਤੇ ਹੋਰ ਹੋਇਆ ਹੋਵੇ ਉਹਦੇ ਨਾਲ ਦਾ ਪ੍ਰੋਗਰਾਮ। ਸਾਡੀ ਰਾਜਾ ਦੇ ਦਰਬਾਰ ਦੀ ਟੀਮ ਦਾ ਮਨਸ਼ਾ ਇਸ ਗੱਲ ਦੀ ਕਿ ਹਰ ਸਾਲ ਅਸੀਂ ਇਹ ਪ੍ਰੋਗਰਾਮ ਜਿਹੜਾ ਜ਼ਰੂਰ ਕਰਿਆ ਕਰਾਂਗੇ ਜੀ। ਗਣਪਤੀ ਬੱਪਾ ਮੋਰਿਆ!
ਗਣਪਤੀ ਬੱਪਾ ਮੋਰਿਆ! ਰਾਜਾ ਕਾ ਦਰਬਾਰ, ਰਾਜਾ ਕਾ ਦਰਬਾਰ,
ਮਹਿਮਾ ਇਸਕੀ ਅਪਰੰਪਾਰ।
ਅੱਜ ਰਾਜਾ ਕਾ ਦਰਬਾਰ ਦੇ ਵਿੱਚ ਪ੍ਰਥਮ ਦਰਸ਼ਨ ਹੋਏ ਨੇ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤੇ ਸਾਡੀ ਟੀਮ ਨੇ ਪਹਿਲੀ ਵਾਰੀ ਇੱਦਾਂ ਦੇ ਦਰਸ਼ਨ, ਪ੍ਰਥਮ ਦਰਸ਼ਨ ਦਾ ਸੁਭਾਗਿਆ ਪ੍ਰਾਪਤ ਹੋਇਆ ਤੇ ਸਾਰੀ ਸੰਗਤ ਨੇ ਬੜੀ ਹੁੰਮ ਹੁਮਾ ਕੇ ਇਸ ਦੇ ਵਿੱਚ ਸ਼ਿਰਕਤ ਕੀਤੀ ਹੈ। ਤੇ ਮੈਂ ਸਾਰੇ Ludhiana ਵਾਸੀਆਂ ਨੂੰ ਅਪੀਲ ਕਰਦਾ ਆਪਣੀ ਟੀਮ ਵੱਲੋਂ, ਸਾਰੇ ਰਾਜਾ ਕੇ ਦਰਬਾਰ ਵੱਲੋਂ ਕਿ ਹੁੰਮ ਹੁਮਾ ਕੇ ਇੱਥੇ ਆਓ ਤੇ ਭਗਵਾਨ ਜੀ ਦੇ ਦਰਸ਼ਨ ਕਰੋ ਤੇ ਆਪਣਾ ਲਾਭ ਪ੍ਰਾਪਤ ਕਰੋ। ਗਣਪਤੀ ਬੱਪਾ
ਮੋਰਿਆ!
इस पंडाल में विजय फेयर प्राइस के पास लगा है। बहुत हर्ष उल्लास से गणपति जी को लाया गया है। प्रथम दर्शन हुए हैं सुबह इनके। अब बहुत अच्छा संगीत हुआ है, नृत्य हुआ है, बहुत अच्छा हमने एंजॉय किया है सबने। गणपति बाप्पा! और मेरी सबसे एक विनती है कि 7 से 17 सितंबर है, सुबह 8 से 10, रात को 9 से 11, सब पहुँचे। गणपति बाप्पा!